ਰੈੱਡ ਐਫ ਐਮ ਨੇ ਕਰਵਾਈ ਵਾਰਡ 5 ਦੇ ਕੌਂਸਲ ਚੋਣਾਂ ਲਈ ਚਾਹਵਾਨ ਉਮੀਦਵਾਰਾਂ ਦੀ ਡਿਬੇਟ। ਕੌਂਸਲ ਚੋਣਾਂ ਤਾਂ ਪੂਰੇ ਸ਼ਹਿਰ ਕੈਲਗਰੀ ਵਿੱਚ ਹਨ, ਪਰ ਜੋ ਗਹਿਮਾ ਗਹਿਮੀ ਵਾਰਡ 5 ਵਿੱਚ ਹੈ, ਉਹ ਹੋਰ ਕਿਤੇ ਨਹੀਂ ਲੱਗਦੀ। ਵਾਰਡ 5 ਵਿੱਚ ਕੁੱਲ ਸੱਤ ਉਮੀਦਵਾਰ ਆਪਣੀ ਕਿਸਮਤ ਅਜ਼ਮਾ ਰਹੇ ਨੇ। ਇਹ ਨੇ ਮੌਜੂਦਾ ਕੌਂਸਲਰ ਰਾਜ ਧਾਲੀਵਾਲ, ਗੁਰਪ੍ਰੀਤ ਢਿੱਲੋਂ, ਤਾਰਿਕ ਖਾਨ, ਰੀਤ ਮੁਸ਼ਿਆਨਾ, ਜਿਗਰ ਪਟੇਲ, ਹੈਰੀ ਪੁਰਬਾ ਤੇ ਆਰੀਅਨ ਸਾਦਾਤ। ਇਹ ਸੱਤੇ ਉਮੀਦਵਾਰ ਅੱਜ ਰੈੱਡ ਐਫ ਐਮ ਵੱਲੋਂ ਆਯੋਜਿਤ ਕੀਤੀ ਗਈ ਡਿਬੇਟ ਵਿੱਚ ਸ਼ਿਰਕਤ ਕਰਨ ਲਈ ਕੈਲਗਰੀ ਦੇ ਜੈਨਸਿਸ ਸੈਂਟਰ ਪੁੱਜੇ ਹੋਏ ਸਨ। ਇਹ ਦਿਲਚਸਪ ਡਿਬੇਟ ਦੇਖਣ ਲਈ ਵਾਰਡ 5 ਤੋਂ ਨਾ ਕੇਵਲ ਹਰ ਉਮੀਦਵਾਰ ਦੇ ਸਮਰਥਕ ਪੁੱਜੇ ਹੋਏ ਸਨ, ਬਲਕਿ ਆਮ ਲੋਕ ਵੀ ਵੱਡੀ ਗਿਣਤੀ ਵਿੱਚ ਹਾਲ ਦੇ ਅੰਦਰ ਹੋ ਰਹੇ ਲਾਈਵ ਟੈਲੀਕਾਸਟ ਨੂੰ ਦੇਖਣ ਸੁਣਨ ਲਈ ਮੌਜੂਦ ਸਨ। ਹਾਲਾਂਕਿ ਇਸ ਡਿਬੇਟ ਦਾ ਲਾਈਵ ਪ੍ਰਸਾਰਣ ਹੋ ਰਿਹਾ ਹੋਣ ਕਰਕੇ ਲੋਕ ਘਰੋਂ ਘਰੀ ਰੈੱਡ ਐਫ ਐਮ ਰੇਡੀਓ ਤੇ, ਫੇਸਬੁੱਕ ਤੇ, ਯੂਟਿਊਬ ਆਦਿ ਤੇ ਦੇਖ ਸੁਣ ਰਹੇ ਸਨ। ਰੈੱਡ ਐਫ ਐਮ ਨੇ ਇਸ ਡਿਬੇਟ ਦੀਆਂ ਤਿਆਰੀਆਂ ਕਿੰਨੀਆਂ ਜ਼ੋਰਦਾਰ ਕੀਤੀਆਂ ਹੋਈਆਂ ਸਨ, ਜਾਂ ਕਹਿ ਲਓ ਉਹਨਾਂ ਲਈ ਇਸ ਡਿਬੇਟ ਦਾ ਕਿੰਨਾ ਮਹੱਤਵ ਸੀ, ਇਸ ਗੱਲ ਦਾ ਪਤਾ ਇਸ ਗੱਲੋਂ ਲੱਗਦਾ ਕਿ ਰੈੱਡ ਐਫ ਐਮ ਦੇ ਸੀਈਓ ਕੁਲਵਿੰਦਰ ਸੰਘੇੜਾ ਵੈਨਕੂਵਰ ਤੋਂ ਇੱਥੇ ਉਚੇਚਾ ਤੌਰ ਤੇ ਆਏ ਹੋਏ ਸਨ। ਇਸ ਤੋਂ ਇਲਾਵਾ ਰੈੱਡ ਐਫ ਐਮ ਦੇ ਪ੍ਰਮੁੱਖ ਚਿਹਰੇ ਰਿਸ਼ੀ ਨਾਗਰ, ਗੁਰਪ੍ਰੀਤ ਕੌਰ, ਸ਼ੁਭਕਰਮਨ ਸਿੰਘ ਧਾਲੀਵਾਲ, ਡੀਪੀ ਢਿੱਲੋਂ, ਪ੍ਰਭ ਸੰਧੂ, ਜਪਲੀਨ ਤੇ ਸਟੇਸ਼ਨ ਮੈਨੇਜਰ ਜੇ ਚੌਧਰੀ ਸਮੇਤ ਸਾਰੀਆਂ ਹਸਤੀਆਂ ਨਾ ਕੇਵਲ ਮੌਜੂਦ ਸਨ, ਬਲਕਿ ਈਵੈਂਟ ਦੀ ਕਾਮਯਾਬੀ ਹਿੱਤ ਪੱਬਾਂ ਭਾਰ ਸਨ। ਖੈਰ, ਡਿਬੇਟ ਦੇ ਇਸ ਸਮਾਰੋਹ ਦੇ ਸੰਚਾਲਨ ਦੀ ਮੁੱਖ ਜ਼ਿੰਮੇਵਾਰੀ ਰਿਸ਼ੀ ਨਾਗਰ ਜੀ ਦੀ ਸੀ। ਸਭ ਤੋਂ ਪਹਿਲਾਂ ਉਹਨਾਂ ਸੱਦਾ ਦਿੱਤਾ ਸਟੇਸ਼ਨ ਮੈਨੇਜਰ ਜੇ ਚੌਧਰੀ ਜੀ ਨੂੰ ਕਿ ਉਹ ਸਭ ਨੂੰ ਜੀ ਆਇਆਂ ਕਹਿਣ ਤੇ ਫਿਰ ਗੁਰਪ੍ਰੀਤ ਜੀ ਨੂੰ ਕਿ ਉਹ ਡਿਬੇਟ ਦੇ ਨਿਯਮਾਂ ਦਾ ਖੁਲਾਸਾ ਕਰ ਦੇਣ। ਉਮੀਦਵਾਰ ਨੂੰ ਆਪਣੀ ਜਾਣ ਪਹਿਚਾਣ ਕਰਵਾਉਣ ਦਾ ਮੌਕਾ ਦਿੱਤਾ ਗਿਆ ਇੱਥੇ ਮੌਕੇ ਤੇ ਹਰ ਉਮੀਦਵਾਰ ਨੂੰ। ਫਿਰ ਰਿਸ਼ੀ ਨਾਗਰ ਵੱਲੋਂ ਪੁੱਛੇ ਗਏ ਸਵਾਲਾਂ ਦਾ ਜਵਾਬ ਸਭ ਤੋਂ ਪਹਿਲਾਂ ਮੰਗਿਆ ਗਿਆ ਵੀ ਹਰ ਉਮੀਦਵਾਰ ਆਪੋ ਆਪਣੇ ਹਿਸਾਬ ਨਾਲ ਜਵਾਬ ਦੇਵੇ, ਰਿਸ਼ੀ ਨਾਗਰ ਜੀ ਜੋ ਪੁੱਛ ਰਹੇ ਨੇ ਉਹਦਾ। ਇੱਕ ਦੌਰ ਅਜਿਹਾ ਵੀ ਸੀ ਜਿਸ ਵਿੱਚ ਹਰ ਉਮੀਦਵਾਰ ਨੂੰ ਹੱਕ ਸੀ ਕਿ ਉਹ ਕਿਸੇ ਵੀ ਹੋਰ ਉਮੀਦਵਾਰ ਤੋਂ ਸਵਾਲ ਪੁੱਛ ਸਕਦਾ ਹੈ, ਪਰ ਰੀਤ ਤੋਂ ਬਿਨਾਂ ਬਾਕੀਆਂ ਨੇ ਇਸ ਤੋਂ ਗੁਰੇਜ਼ ਹੀ ਕੀਤਾ। ਆਖਰ ਵਿੱਚ ਸਭ ਨੂੰ ਮੌਕਾ ਦਿੱਤਾ ਗਿਆ ਕਿ ਉਹ ਆਪੋ ਆਪਣੇ ਵੋਟਰਾਂ ਨੂੰ ਅਪੀਲ ਕਰ ਸਕਦੇ ਹਨ। ਡਿਬੇਟ ਦੇ ਪੂਰੇ ਵੇਰਵੇ ਇੱਕ ਵੀਡੀਓ ਵਿੱਚ ਸਮੇਟਣੇ ਸੰਭਵ ਨਹੀਂ, ਪਰ ਰੈੱਡ ਐਫ ਐਮ ਵੱਲੋਂ ਜਾਂ ਕਹਿ ਲਓ ਰਿਸ਼ੀ ਨਾਗਰ ਜੀ ਵੱਲੋਂ ਉਮੀਦਵਾਰਾਂ ਮੂਹਰੇ ਜਿਹੜੇ ਪ੍ਰਸ਼ਨ ਕੀਤੇ ਗਏ ਨਾ, ਉਹ ਪ੍ਰਸ਼ਨ ਤੁਹਾਡੇ ਨਾਲ ਸਾਂਝੇ ਕਰਨੇ ਬੜੇ ਜ਼ਰੂਰੀ ਆ। ਲਓ, ਉਹ ਸੁਣੋ।
ਨਾਰਥ ਈਸਟ ਵਿੱਚ ਪਹਿਲਾਂ ਹੀ ਬਹੁਤ ਸਾਰੀ ਡੈਂਸਿਟੀ ਆ, ਬਹੁਤ ਸਾਰੇ ਲੋਕ ਰਹਿੰਦੇ ਨੇ। ਨਵੇਂ ਅਪਾਰਟਮੈਂਟ, ਨਵੇਂ ਰੋ ਹੋਮਸ ਬਣਾ ਕੇ ਹੋਰ ਇਸ ਨੂੰ ਘਣਤਾ ਇਸ ਦੀ ਵਧਾਈ ਜਾ ਰਹੀ ਹੈ। ਜੇ ਤੁਸੀਂ ਚੁਣੇ ਜਾਂਦੇ ਹੋ ਤਾਂ ਇਸ ਦੀ ਡੈਂਸਿਟੀ ਨੂੰ, ਇਸ ਦੀ ਘਣਤਾ ਨੂੰ ਕਿਵੇਂ ਮੈਨੇਜ ਕਰੋਗੇ ਤੇ ਇਹਨਾਂ ਕਮਿਊਨਿਟੀਜ਼ ਦੀ ਡਿਵੈਲਪਮੈਂਟ ਬਾਰੇ ਕੀ ਕਰੋਗੇ?
ਮਾਫ਼ ਕਰਨਾ, ਮੈਂ ਵਿੱਚੋਂ ਬੋਲ ਪਿਆ। 29 ਸਤੰਬਰ 2025 ਨੂੰ ਇਹ ਡਿਬੇਟ ਹੋ ਰਹੀ ਆ ਤੇ ਪਿਛਲੇ ਸਾਲ 29 ਸਤੰਬਰ 24 ਨੂੰ ਹੀ ਰਿਸ਼ੀ ਨਾਗਰ ਜੀ ਤੇ ਇੱਕ ਹਮਲਾ ਹੋਇਆ ਸੀ, ਜਿਸ ਕਾਰਨ ਉਹਨਾਂ ਦੀ ਖੱਬੀ ਅੱਖ ਦੀ ਰੋਸ਼ਨੀ ਪ੍ਰਭਾਵਿਤ ਹੋਈ ਹੈ। ਤੁਸੀਂ ਦੇਖ ਰਹੇ ਹੋ ਉਹਨਾਂ ਨੂੰ ਪ੍ਰਸ਼ਨ ਪੜ੍ਹਨ ਵਿੱਚ ਕਿੰਨੀ ਦਿੱਕਤ ਆ ਰਹੀ ਆ, ਕਦੀ ਉਹ ਐਨਕ ਲਾਹ ਰਹੇ ਆ, ਜਿਸ ਕਰਕੇ ਉਹਨਾਂ ਨੂੰ I am sorry ਵੀ ਕਹਿਣਾ ਪੈ ਰਿਹਾ। ਰਿਸ਼ੀ ਜੀ, ਤੁਹਾਨੂੰ ਸਲਾਮ ਕਰਨਾ ਬਣਦਾ ਹੈ। ਲਓ, ਪੱਤਰਕਾਰਤਾ ਦੀ ਜੰਗ ਜਾਰੀ ਹੈ। ਸੋ ਇਸ ਤਰ੍ਹਾਂ ਸਵਾਲਾਂ ਤੇ ਜਵਾਬਾਂ ਦਾ ਦੌਰ ਜਾਰੀ ਰਿਹਾ। ਬਹੁਤਿਆਂ ਨੇ ਹਰ ਸਵਾਲ ਦੇ ਜਵਾਬ ਆਪੋ ਆਪਣੀ ਸਮਝ ਮੁਤਾਬਕ ਦਿੱਤੇ। ਕੁਝ ਇੱਕ ਨੇ ਕੁਝ ਸਵਾਲਾਂ ਨੂੰ ਪਾਸ ਕਰਨਾ ਮੁਨਾਸਬ ਸਮਝਿਆ। ਹਰੇਕ ਉਮੀਦਵਾਰ ਨੇ ਆਪਣੇ ਜਵਾਬ ਵਿੱਚ ਵੀ ਤੇ ਆਪਣੇ ਆਖਰੀ ਸੰਬੋਧਨ ਵਿੱਚ ਵੀ ਇਹੀ ਕਿਹਾ ਕਿ ਮੈਨੂੰ ਚੁਣੋ, ਮੇਰੇ ਪਾਸ ਤੁਹਾਡੇ ਸਭ ਮਸਲਿਆਂ ਦਾ ਹੱਲ ਹੈ। ਬਹੁਤੇ ਉਮੀਦਵਾਰ ਲਿਖ ਪੜ੍ਹ ਕੇ ਉੱਤਰ ਦੇ ਰਹੇ ਸਨ। ਇਸ ਤੇ ਤਾਰਿਕ ਖਾਨ ਤੰਜ਼ ਕੱਸ ਰਹੇ ਸਨ, ਜੇ ਤੁਸੀਂ ਲੋਕਾਂ ਦੇ ਵਿੱਚ ਵਿਚਰਦੇ ਹੋ ਤਾਂ ਲਿਖ ਕੇ ਉੱਤਰ ਦੇਣ ਦੀ ਕੀ ਲੋੜ ਹੈ? ਉਧਰ ਰੀਤ ਮੁਸ਼ਿਆਨਾ ਲਗਭਗ ਹਰ ਜਵਾਬ ਵਿੱਚ ਚਾਰ ਪੰਜ ਵਾਰ ਮੌਜੂਦਾ ਕੌਂਸਲਰ ਰਾਜ ਧਾਲੀਵਾਲ ਨੂੰ ਲਪੇਟੇ ਵਿੱਚ ਲੈ ਰਹੀ ਸੀ। ਕਹਿਣ ਦਾ ਮਤਲਬ, ਹਰ ਸਮੱਸਿਆ ਲਈ ਰਾਜ ਧਾਲੀਵਾਲ ਨੂੰ ਜ਼ਿੰਮੇਦਾਰ ਠਹਿਰਾ ਰਹੀ ਸੀ। ਹਾਸੇ ਠੱਠੇ ਨਾਲ ਹੀ ਸਹੀ, ਮੈਨੂੰ ਭਾਰਤ ਵਿਚਲੀ ਸਿਆਸਤ ਦਾ ਉਹ ਸੀਨ ਚੇਤੇ ਆ ਗਿਆ ਕਿ ਭਾਰਤ ਵਿੱਚ ਵੀ ਬੀਜੇਪੀ ਬਹੁਤੀਆਂ ਸਮੱਸਿਆਵਾਂ ਲਈ ਅਕਸਰ ਇਹੀ ਕਹਿੰਦੀ ਆ ਭਈ ਨਹਿਰੂ ਜ਼ਿੰਮੇਦਾਰ ਹੈ। ਇਸੇ ਤਰ੍ਹਾਂ ਰੀਤ ਰਾਜ ਧਾਲੀਵਾਲ ਨੂੰ ਦਬੱਲੀ ਜਾਂਦੀ ਸੀ। ਖੈਰ, ਇਸ ਚਰਚਾ ਦਾ ਅਸਰ 20 ਅਕਤੂਬਰ ਦੀਆਂ ਚੋਣਾਂ ਤੇ ਕੀ ਪਵੇਗਾ, ਇਹ ਤਾਂ ਸਮਾਂ ਹੀ ਦੱਸੇਗਾ। ਪਰੰਤੂ ਲੋਕ ਅਖੀਰ ਤੱਕ ਇਸ ਕਰਕੇ ਵੀ ਬੈਠੇ ਰਹੇ ਕਿ ਡਿਬੇਟ ਦਿਲਚਸਪ ਸੀ ਤੇ ਇਸ ਕਰਕੇ ਵੀ ਕਿ ਜਦੋਂ ਰਿਸ਼ੀ ਨਾਗਰ ਨੇ ਕਿਹਾ ਕਿ ਡਿਬੇਟ ਦੇ ਅੰਤ ਵਿੱਚ ਸਾਡੇ ਸੀਈਓ ਕੁਲਵਿੰਦਰ ਸੰਘੇੜਾ ਨੇ ਕੋਈ ਖਾਸ ਅਨਾਉਂਸਮੈਂਟ ਕਰਨੀ ਹੈ, ਸੁਣ ਕੇ ਜਾਇਓ। ਮੈਂ ਆਪਣਾ ਕੈਮਰਾ ਕੁਲਵਿੰਦਰ ਸੰਘੇੜਾ ਤੇ ਫੋਕਸ ਕਰਨ ਲੱਗ ਪਿਆ। ਇੰਨੇ ਨੂੰ ਰਿਸ਼ੀ ਜੀ ਨੇ ਕਿਹਾ ਕਿ ਉਹਨਾਂ ਨੇ ਮੈਨੂੰ ਹੀ ਕਹਿ ਦਿੱਤਾ ਵੀ ਅਨਾਉਂਸਮੈਂਟ ਤੂੰ ਆਪ ਹੀ ਕਰ ਦੇ। ਤੇ ਅਨਾਉਂਸਮੈਂਟ ਇਹ ਹੈ, The debate is over.
ਹੋਏਗਾ। Now the major announcement, ਮੇਰੇ ਸੀਈਓ ਨੇ ਕਿਹਾ ਤੂੰ ਆਪ ਹੀ ਅਨਾਉਂਸ ਕਰ ਦੇ, and the announcement is the debate is over. Thank you very much.
ਦੋਸਤੋ, ਇਸ ਵੀਡੀਓ ਦੇ ਸਪਾਂਸਰ ਕਰਤਾ ਨੇ CIBC bank ਕਨੇਡਾ ਦੇ ਮੋਬਾਈਲ ਮਾਰਟਗੇਜ ਐਡਵਾਈਜ਼ਰ ਮੁਕਲ ਸ਼ਰਮਾ। ਮੈਂ ਹਾਂ ਐਸ ਸ਼ਰਮਾ ਤੇ ਤੁਸੀਂ ਵੇਖ ਰਹੇ ਸੀ Baat Punjab Di। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਘੰਟੀ ਵਾਲਾ ਬਟਨ ਵੀ ਨੱਪੋ। ਸ਼ੁਕਰੀਆ।